ਇਹ ਕੇਸ ਕੇਸਾਂ ਕੇਸਕੀ ਤੋਂ ਕੇਸ ਕਿਸ ਤਰ੍ਹਾਂ ਹੋਏ?
ਹੂੰ
ਇਹ ਜਦੋਂ ਗੁਰਮੁਖ ਸਿੰਘ ਜੀ ਮੁਸਾਫਰ ਅਕਾਲ ਤਖਤ ਦੇ ਜਥੇਦਾਰ ਬਣਦੇ ਨੇ, ਉਹਨਾਂ ਦੀ ਜਿਹੜੀ ਧਰਮ ਪਤਨੀ ਆ ਉਹ ਕੇਸਕੀ ਨਹੀਂ ਸੀ ਸਜਾਉਂਦੀ।
ਜੀ, ਹੂੰ ਅੱਛਾ।
ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਇਹ ਕੇਸ ਕੇਸ ਕਰ ਦਿੱਤੇ। ਇਹ ਜਿਹੜੀ ਕੇਸ ਹੈਗੇ ਆ ਨਾ ਜੀ, ਇਹ ਤੇ ਕੁਦਰਤ ਦੀ ਦੇਣ ਆ। ਗੁਰੂ ਸਾਹਿਬ ਨੇ ਸਾਨੂੰ ਕਕਾਰਾਂ ਦੇ ਵਿੱਚ ਕੋਈ ਵੀ ਜਿਹੜੀ ਹੈਗੀ ਆ ਨਾ ਜੀ, ਸਿੱਖ ਨੇ ਕਦੀ ਵੀ ਨੰਗੇ ਸਿਰ ਨਹੀਂ ਰਹਿਣਾ, ਸਿੱਖ ਨੇ ਟੋਪੀ ਨਹੀਂ ਪਾਉਣੀ, ਗੁਲਾਮੀ ਦੀ ਨਿਸ਼ਾਨੀ ਆ।
ਹੂੰ ਠੀਕ ਹੈ। ਠੀਕ ਹੈ ਜੀ।
ਤੁਹਾਡੇ ਸਾਹਮਣੇ ਮੈਂ ਇੱਥੇ ਸਾਰੀ ਹੈਲਮਟ ਜਿਹੜੀ ਆ ਲੜੀ ਸੀਗੀ, ਜਦੋਂ ਉਹਨਾਂ ਨੇ ਸਾਡੀ ਬੀਬੀਆਂ ਭੈਣਾਂ ਦੇ ਉੱਤੇ, ਮਾਤਾਵਾਂ ਉੱਤੇ ਜਿਹੜੀ ਹੈਲਮਟ ਲਾਗੂ ਕੀਤੀ ਸੀ।
ਲੋ ਟੋਪ ਦੀ ਲੜਾਈ ਜਿਹੜੀ ਲੜੀ ਸੀ।
ਤੋ ਇਹ ਜਿਹੜਾ ਹੈਗਾ ਜੀ ਉਹ ਮਰਿਆਦਾ ਹੈਗੀ ਆ।
ਹੂੰ
ਪੰਜੇ ਜਿਹੜੇ ਕਕਾਰ ਨੇ ਉਹ ਧਾਰਨ ਕਰਨੇ ਸਿੱਖੀ ਦੇ ਵਿੱਚ ਐਂਟਰੀ ਹੈ, ਸਾਡੀ ਯੂਨੀਫਾਰਮ ਹੈ।
ਹੂੰ
ਤੁਸੀਂ ਸਕੂਲ 'ਚ ਦਾਖਲ ਹੁੰਦੇ ਜੇ ਤੁਹਾਨੂੰ ਯੂਨੀਫਾਰਮ ਲੱਗਦੀ ਆ।
ਨਹੀਂ, ਮਤਲਬ ਇਹ ਮਤਲਬ ਤੁਸੀਂ ਕਹਿੰਦੇ ਹੋ ਵੀ ਗੁਰਮੁਖ ਸਿੰਘ ਮੁਸਾਫਰ ਦੀ ਘਰ ਵਾਲੀ ਕੇਸਕੀ ਨਹੀਂ ਸਜਾਉਂਦੀ ਸੀ ਤੇ ਉਹਨਾਂ ਨੇ ਕੇਸਕੀ ਜਗ੍ਹਾ ਕੇਸਾਂ ਨੂੰ ਕਕਾਰ ਬਣਾਤਾ, ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ?
ਹਾਂ ਬਿਲਕੁਲ ਜੀ। ਹੁਣ ਵੀ ਨਹੀਂ ਕੋਈ ਪੁੱਛਣ ਨੂੰ ਤਿਆਰ ਜੀ।
ਸਾਡੇ ਪੰਥ ਦੇ ਪਹਿਰੇਦਾਰਾਂ ਨੇ।
ਮਰਵਾਹਾ ਸਾਹਿਬ, ਹੁਣ ਵੀ ਕੋਈ ਪੁੱਛਣ ਨੂੰ ਤਿਆਰ ਨਹੀਂ ਆ।
ਹਾਂ, ਕੇਸ ਤਾਂ ਮੇਰੇ ਖਿਆਲ ਚ ਇਦਾਂ ਹੈ, ਕੋਈ ਸਾਧੂ ਹੋਵੇ, ਕੋਈ ਨਾਗਾ ਸਾਧੂ ਹੋਵੇ, ਨਿਰਮਲਾ ਸਾਧੂ, ਉਹ ਵਾਲ ਨਹੀਂ ਕਟਾਏਗਾ, ਵਾਲ ਲੰਬੇ ਹੋਗੇ, ਕੇਸ ਤਾਂ ਉਹਦੇ ਵੀ ਹੋਗੇ।
ਨਹੀਂ, ਤੁਸੀਂ ਇਹ ਜਿਹੜਾ ਹੈ ਨਾ ਜੀ, ਜਿਹੜਾ ਇਹ ਵਿਵਾਦ ਹੈ ਕਿ ਕੇਸਾਧਾਰੀ ਸਿੱਖ ਹੈ,
ਹੂੰ ਜਾਂ ਸਹਿਜਧਾਰੀ ਸਿੱਖ,
ਉਹ ਤੇ ਜਿਹੜੇ ਹੈਗੇ ਜਿੰਨੇ ਵੀ ਸਾਧੂ ਨੇ, ਜਿੰਨੇ ਵੀ ਸੰਤ ਨੇ, ਸਾਰੇ ਕੇਸਾਧਾਰੀ ਦਾੜ੍ਹੀਧਾਰੀ ਨੇ, ਉਹ ਸਾਰੇ ਸਿੱਖ ਨੇ।
ਹੂੰ
ਇਸ ਕਰਕੇ ਦੱਸਾਂ ਨਾ ਜੀ, ਜਿਹੜੀ ਗੱਲ ਹੈਗੀ ਆ, ਇਹ ਕੇਸ ਦਾੜ੍ਹੀ ਕੁਦਰਤ ਦੀ ਦੇਣ, ਅਸੀਂ ਕੁਦਰਤ ਨੂੰ ਕੁਛ ਨਹੀਂ ਕਰਨਾ। ਇਹ ਕੇਸ ਕੇਸਾਂ ਕੇਸਕੀ ਤੋਂ ਕੇਸ ਕਿਸ ਤਰ੍ਹਾਂ ਹੋਏ?
ਹੂੰ
ਇਹ ਜਦੋਂ ਗੁਰਮੁਖ ਸਿੰਘ ਜੀ ਮੁਸਾਫਰ ਅਕਾਲ ਤਖਤ ਦੇ ਜਥੇਦਾਰ ਬਣਦੇ ਨੇ, ਉਹਨਾਂ ਦੀ ਜਿਹੜੀ ਧਰਮ ਪਤਨੀ ਆ ਉਹ ਕੇਸਕੀ ਨਹੀਂ ਸੀ ਸਜਾਉਂਦੀ।
ਜੀ, ਹੂੰ ਅੱਛਾ।
ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਇਹ ਕੇਸ ਕੇਸ ਕਰ ਦਿੱਤੇ। ਇਹ ਜਿਹੜੀ ਕੇਸ ਹੈਗੇ ਆ ਨਾ ਜੀ, ਇਹ ਤੇ ਕੁਦਰਤ ਦੀ ਦੇਣ ਆ। ਗੁਰੂ ਸਾਹਿਬ ਨੇ ਸਾਨੂੰ ਕਕਾਰਾਂ ਦੇ ਵਿੱਚ ਕੋਈ ਵੀ ਜਿਹੜੀ ਹੈਗੀ ਆ ਨਾ ਜੀ, ਸਿੱਖ ਨੇ ਕਦੀ ਵੀ ਨੰਗੇ ਸਿਰ ਨਹੀਂ ਰਹਿਣਾ, ਸਿੱਖ ਨੇ ਟੋਪੀ ਨਹੀਂ ਪਾਉਣੀ, ਗੁਲਾਮੀ ਦੀ ਨਿਸ਼ਾਨੀ ਆ।
ਹੂੰ ਠੀਕ ਹੈ। ਠੀਕ ਹੈ ਜੀ।
ਤੁਹਾਡੇ ਸਾਹਮਣੇ ਮੈਂ ਇੱਥੇ ਸਾਰੀ ਹੈਲਮਟ ਜਿਹੜੀ ਆ ਲੜੀ ਸੀਗੀ, ਜਦੋਂ ਉਹਨਾਂ ਨੇ ਸਾਡੀ ਬੀਬੀਆਂ ਭੈਣਾਂ ਦੇ ਉੱਤੇ, ਮਾਤਾਵਾਂ ਉੱਤੇ ਜਿਹੜੀ ਹੈਲਮਟ ਲਾਗੂ ਕੀਤੀ ਸੀ।
ਲੋ ਟੋਪ ਦੀ ਲੜਾਈ ਜਿਹੜੀ ਲੜੀ ਸੀ।
ਤੋ ਇਹ ਜਿਹੜਾ ਹੈਗਾ ਜੀ ਉਹ ਮਰਿਆਦਾ ਹੈਗੀ ਆ।
ਹੂੰ
ਪੰਜੇ ਜਿਹੜੇ ਕਕਾਰ ਨੇ ਉਹ ਧਾਰਨ ਕਰਨੇ ਸਿੱਖੀ ਦੇ ਵਿੱਚ ਐਂਟਰੀ ਹੈ, ਸਾਡੀ ਯੂਨੀਫਾਰਮ ਹੈ।
ਹੂੰ
ਤੁਸੀਂ ਸਕੂਲ 'ਚ ਦਾਖਲ ਹੁੰਦੇ ਜੇ ਤੁਹਾਨੂੰ ਯੂਨੀਫਾਰਮ ਲੱਗਦੀ ਆ।
ਨਹੀਂ, ਮਤਲਬ ਇਹ ਮਤਲਬ ਤੁਸੀਂ ਕਹਿੰਦੇ ਹੋ ਵੀ ਗੁਰਮੁਖ ਸਿੰਘ ਮੁਸਾਫਰ ਦੀ ਘਰ ਵਾਲੀ ਕੇਸਕੀ ਨਹੀਂ ਸਜਾਉਂਦੀ ਸੀ ਤੇ ਉਹਨਾਂ ਨੇ ਕੇਸਕੀ ਜਗ੍ਹਾ ਕੇਸਾਂ ਨੂੰ ਕਕਾਰ ਬਣਾਤਾ, ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ?
ਹਾਂ ਬਿਲਕੁਲ ਜੀ। ਹੁਣ ਵੀ ਨਹੀਂ ਕੋਈ ਪੁੱਛਣ ਨੂੰ ਤਿਆਰ ਜੀ।
ਸਾਡੇ ਪੰਥ ਦੇ ਪਹਿਰੇਦਾਰਾਂ ਨੇ।
ਮਰਵਾਹਾ ਸਾਹਿਬ, ਹੁਣ ਵੀ ਕੋਈ ਪੁੱਛਣ ਨੂੰ ਤਿਆਰ ਨਹੀਂ ਆ।
ਹਾਂ, ਕੇਸ ਤਾਂ ਮੇਰੇ ਖਿਆਲ ਚ ਇਦਾਂ ਹੈ, ਕੋਈ ਸਾਧੂ ਹੋਵੇ, ਕੋਈ ਨਾਗਾ ਸਾਧੂ ਹੋਵੇ, ਨਿਰਮਲਾ ਸਾਧੂ, ਉਹ ਵਾਲ ਨਹੀਂ ਕਟਾਏਗਾ, ਵਾਲ ਲੰਬੇ ਹੋਗੇ, ਕੇਸ ਤਾਂ ਉਹਦੇ ਵੀ ਹੋਗੇ।
ਨਹੀਂ, ਤੁਸੀਂ ਇਹ ਜਿਹੜਾ ਹੈ ਨਾ ਜੀ, ਜਿਹੜਾ ਇਹ ਵਿਵਾਦ ਹੈ ਕਿ ਕੇਸਾਧਾਰੀ ਸਿੱਖ ਹੈ,
ਹੂੰ ਜਾਂ ਸਹਿਜਧਾਰੀ ਸਿੱਖ।
ਉਹ ਤੇ ਜਿਹੜੇ ਹੈਗੇ ਜਿੰਨੇ ਵੀ ਸਾਧੂ ਨੇ, ਜਿੰਨੇ ਵੀ ਸੰਤ ਨੇ, ਸਾਰੇ ਕੇਸਾਧਾਰੀ ਦਾੜ੍ਹੀਧਾਰੀ ਨੇ, ਉਹ ਸਾਰੇ ਸਿੱਖ ਨੇ।
ਹੂੰ
ਇਸ ਕਰਕੇ ਦੱਸਾਂ ਜੀ, ਜਿਹੜੀ ਗੱਲ ਹੈਗੀ ਆ, ਇਹ ਕੇਸ ਦਾੜ੍ਹੀ ਕੁਦਰਤੀ ਦੇਣ, ਅਸੀਂ ਕੁਦਰਤ ਨੂੰ ਕੁਛ ਨਹੀਂ ਕਰਨਾ। ਇਹ ਕੇਸ ਕੇਸਾਂ ਕੇਸ ਕੀ ਤੋਂ ਕੇਸ ਕਿਸ ਤਰ੍ਹਾਂ ਹੋਏ?
ਹੂੰ
ਇਹ ਜਦੋਂ ਗੁਰਮੁਖ ਸਿੰਘ ਜੀ ਮੁਸਾਫਰ ਅਕਾਲ ਤਖਤ ਦੇ ਜਥੇਦਾਰ ਬਣਦੇ ਨੇ, ਉਹਨਾਂ ਦੀ ਜਿਹੜੀ ਧਰਮ ਪਤਨੀ ਆ ਉਹ ਕੇਸਕੀ ਨਹੀਂ ਸੀ ਸਜਾਉਂਦੀ।
ਜੀ, ਹੂੰ ਅੱਛਾ।
ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਇਹ ਕੇਸ ਕੇਸ ਕਰ ਦਿੱਤੇ। ਇਹ ਜਿਹੜੀ ਕੇਸ ਹੈਗੇ ਆ ਨਾ ਜੀ, ਇਹ ਤੇ ਕੁਦਰਤ ਦੀ ਦੇਣ ਆ। ਗੁਰੂ ਸਾਹਿਬ ਨੇ ਸਾਨੂੰ ਕਕਾਰਾਂ ਦੇ ਵਿੱਚ ਕੋਈ ਵੀ ਜਿਹੜੀ ਹੈਗੀ ਆ ਨਾ ਜੀ, ਸਿੱਖ ਨੇ ਕਦੀ ਵੀ ਨੰਗੇ ਸਿਰ ਨਹੀਂ ਰਹਿਣਾ, ਸਿੱਖ ਨੇ ਟੋਪੀ ਨਹੀਂ ਪਾਉਣੀ, ਗੁਲਾਮੀ ਦੀ ਨਿਸ਼ਾਨੀ ਆ।
ਹੂੰ ਠੀਕ ਹੈ, ਠੀਕ ਹੈ ਜੀ।
ਤੁਹਾਡੇ ਸਾਹਮਣੇ ਮੈਂ ਇੱਥੇ ਸਾਰੀ ਹੈਲਮਟ ਜਿਹੜੀ ਆ ਲੜੀ ਸੀਗੀ, ਜਦੋਂ ਉਹਨਾਂ ਨੇ ਸਾਡੀ ਬੀਬੀਆਂ ਭੈਣਾਂ ਦੇ ਉੱਤੇ, ਮਾਤਾਵਾਂ ਉੱਤੇ ਜਿਹੜੀ ਹੈਲਮਟ ਲਾਗੂ ਕੀਤੀ ਸੀ।
ਲੋ ਟੋਪ ਦੀ ਲੜਾਈ ਜਿਹੜੀ ਲੜੀ ਸੀ।
ਤੋ ਇਹ ਜਿਹੜਾ ਹੈਗਾ ਜੀ, ਉਹ ਮਰਿਆਦਾ ਹੈਗੀ ਆ।
ਹੂੰ
ਪੰਜੇ ਜਿਹੜੇ ਕਕਾਰ ਨੇ ਉਹ ਧਾਰਨ ਕਰਨੇ ਸਿੱਖੀ ਦੇ ਵਿੱਚ ਐਂਟਰੀ ਹੈ, ਸਾਡੀ ਯੂਨੀਫਾਰਮ ਹੈ।
ਹੂੰ
ਤੁਸੀਂ ਸਕੂਲ 'ਚ ਦਾਖਲ ਹੁੰਦੇ ਜੇ, ਤੁਹਾਨੂੰ ਯੂਨੀਫਾਰਮ ਲੱਗਦੀ ਆ।
ਨਹੀਂ, ਮਤਲਬ ਇਹ ਮਤਲਬ ਤੁਸੀਂ ਕਹਿੰਦੇ ਹੋ ਵੀ ਗੁਰਮੁਖ ਸਿੰਘ ਮੁਸਾਫਰ ਦੀ ਘਰ ਵਾਲੀ ਕੇਸਕੀ ਨਹੀਂ ਸਜਾਉਂਦੀ ਸੀ ਤੇ ਉਹਨਾਂ ਨੇ ਕੇਸਕੀ ਜਗ੍ਹਾ ਕੇਸਾਂ ਨੂੰ ਕਕਾਰ ਬਣਾਤੇ, ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ ਸਾਡੇ ਪੰਥ ਦੇ ਪਹਿਰੇਦਾਰਾਂ ਨੇ?
ਹਾਂ ਬਿਲਕੁਲ ਜੀ, ਹੁਣ ਵੀ ਨਹੀਂ ਕੋਈ ਪੁੱਛਣ ਨੂੰ ਤਿਆਰ ਜੀ ਮਰਵਾਹਾ ਸਾਹਿਬ, ਹੁਣ ਵੀ ਕੋਈ ਪੁੱਛਣ ਨੂੰ ਤਿਆਰ ਨਹੀਂ ਆ।
ਹਾਂ, ਕੇਸ ਤਾਂ ਮੇਰੇ ਖਿਆਲ 'ਚ ਇਦਾਂ ਹੈ, ਕੋਈ ਸਾਧੂ ਹੋਵੇ, ਕੋਈ ਨਾਗਾ ਸਾਧੂ ਹੋਵੇ, ਨਿਰਮਲਾ ਸਾਧੂ, ਉਹ ਵਾਲ ਨਹੀਂ ਕਟਾਏਗਾ, ਵਾਲ ਲੰਬੇ ਹੋਗੇ, ਕੇਸ ਤਾਂ ਉਹਦੇ ਵੀ ਹੋਗੇ।
ਨਹੀਂ ਤੁਸੀਂ ਇਹ ਜਿਹੜਾ ਹੈ ਨਾ ਜੀ, ਜਿਹੜਾ ਇਹ ਵਿਵਾਦ ਹੈ ਕਿ ਕੇਸਾਧਾਰੀ ਸਿੱਖ ਹੈ,
ਹੂੰ ਜਾਂ ਸਹਿਜਧਾਰੀ ਸਿੱਖ।
ਉਹ ਤੇ ਜਿਹੜੇ ਹੈਗੇ ਜਿੰਨੇ ਵੀ ਸਾਧੂ ਨੇ, ਜਿੰਨੇ ਵੀ ਸੰਤ ਨੇ, ਸਾਰੇ ਕੇਸਾਧਾਰੀ ਦਾੜ੍ਹੀਧਾਰੀ ਨੇ, ਉਹ ਸਾਰੇ ਸਿੱਖ ਨੇ।
ਹੂੰ।
ਇਸ ਕਰਕੇ ਦੱਸਾਂ ਜੀ, ਜਿਹੜੀ ਗੱਲ ਹੈਗੀ ਆ, ਇਹ ਕੇਸ ਦਾੜ੍ਹੀ ਕੁਦਰਤੀ ਦੇਣ, ਅਸੀਂ ਕੁਦਰਤ ਨੂੰ ਕੁਛ ਨਹੀਂ ਕਰਨਾ।